NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਸਾਰਿਆਂ ਨੂੰ ਰਿਕੁਐਸਟ ਕਰੂੰਗਾ ਕਿ ਆਪਣੇ ਹੱਥ ਇੱਦਾਂ ਸਾਹਮਣੇ ਕਰ ਲੈਣੇ ਹੈਗੇ ਆ। ਸਾਰਿਆਂ ਨੇ ਹੱਥ ਸਾਹਮਣੇ ਕਰਨੇ ਹੈਗੇ ਆ ਤੇ ਸਾਰਿਆਂ ਨੇ ਮੇਰੇ ਮਗਰ ਮਗਰ ਬੋਲਣਾ ਹੈਗਾ ਆ। ਤੇ ਆਪਾਂ ਸਾਰਿਆਂ ਨੇ ਰਲ ਕੇ ਜਿਹੜਾ ਵੋਟਰ ਪ੍ਰਣ ਲੈਣਾ ਆ, ਤੇ ਵੋਟਰ ਪ੍ਰਣ ਲੈ ਕੇ ਆਪਾਂ ਇੱਥੇ ਨਹੀਂ ਛੱਡ ਕੇ ਜਾਣਾ, ਆਪਾਂ ਇਹਨੂੰ ਜ਼ਿੰਦਗੀ ਦੇ ਅਸਲ ਮਾਇਨੇ ਦੇ ਵਿੱਚ ਇਹਨੂੰ ਸਾਰਥਕ ਵੀ ਕਰਨਾ ਹੈਗਾ ਆ। ਸੋ ਮੈਂ ਅੱਗੇ ਅੱਗੇ ਬੋਲੂੰਗਾ, ਸਾਰਿਆਂ ਨੇ ਮੇਰੇ ਮਗਰ ਮਗਰ ਬੋਲਣਾ। ਅਸੀਂ ਅਸੀਂ ਭਾਰਤ ਦੇ ਨਾਗਰਿਕ ਭਾਰਤ ਦੇ ਨਾਗਰਿਕ ਲੋਕਤੰਤਰ ਵਿੱਚ ਲੋਕਤੰਤਰ ਵਿੱਚ ਪੂਰਾ ਵਿਸ਼ਵਾਸ ਰੱਖਦੇ ਹੋਏ ਪੂਰਾ ਵਿਸ਼ਵਾਸ ਰੱਖਦੇ ਹੋਏ ਇਹ ਪ੍ਰਣ ਕਰਦੇ ਹਾਂ ਇਹ ਪ੍ਰਣ ਕਰਦੇ ਹਾਂ ਕਿ ਅਸੀਂ ਅਸੀਂ ਆਪਣੇ ਦੇਸ਼ ਦੀਆਂ ਆਪਣੇ ਦੇਸ਼ ਦੀਆਂ ਲੋਕਤੰਤਰੀ ਪਰੰਪਰਾਵਾਂ ਦੀ ਲੋਕਤੰਤਰੀ ਪਰੰਪਰਾਵਾਂ ਦੀ ਮਰਿਆਦਾ ਨੂੰ ਮਰਿਆਦਾ ਨੂੰ ਕਾਇਮ ਰੱਖਾਂਗੇ ਕਾਇਮ ਰੱਖਾਂਗੇ ਅਤੇ ਅਤੇ ਸੁਤੰਤਰ ਸੁਤੰਤਰ ਨਿਰਪੱਖ ਨਿਰਪੱਖ ਅਤੇ ਅਤੇ ਸ਼ਾਂਤਮਈ ਚੋਣਾਂ ਸ਼ਾਂਤਮਈ ਚੋਣਾਂ ਦੇ ਮਾਣ ਨੂੰ ਦੇ ਮਾਣ ਨੂੰ ਬਰਕਰਾਰ ਰੱਖਦੇ ਹੋਏ ਬਰਕਰਾਰ ਰੱਖਦੇ ਹੋਏ ਨਿਡਰ ਹੋ ਕੇ ਨਿਡਰ ਹੋ ਕੇ ਧਰਮ ਧਰਮ ਵਰਗ ਵਰਗ ਜਾਤੀ ਜਾਤੀ ਭਾਈਚਾਰੇ ਭਾਈਚਾਰੇ ਭਾਸ਼ਾ ਭਾਸ਼ਾ ਜਾਂ ਹੋਰ ਕਿਸੇ ਵੀ ਜਾਂ ਹੋਰ ਕਿਸੇ ਵੀ ਲਾਲਚ ਦੇ ਪ੍ਰਭਾਵ ਤੋਂ ਬਿਨਾਂ ਲਾਲਚ ਦੇ ਪ੍ਰਭਾਵ ਤੋਂ ਬਿਨਾਂ ਸਾਰੀਆਂ ਚੋਣਾਂ ਵਿੱਚ ਸਾਰੀਆਂ ਚੋਣਾਂ ਵਿੱਚ ਆਪਣੇ ਆਪਣੇ ਵੋਟ ਦੇ ਵੋਟ ਦੇ ਹੱਕ ਦੀ ਹੱਕ ਦੀ ਵਰਤੋਂ ਕਰਾਂਗੇ ਵਰਤੋਂ ਕਰਾਂਗੇ। ਧੰਨਵਾਦ।
ਹੋਣ ਜਾ ਰਹੇ ਨੇ ਔਰ ਅਸੀਂ ਸਾਰੇ ਹੀ, ਭਾਰਤ ਜਿਹੜਾ ਹੈ ਸਭ ਤੋਂ ਵੱਡਾ ਲੋਕਤੰਤਰ ਹੈ, ਲੋਕਾਂ ਦੀ ਚੁਣੀ ਸਰਕਾਰ ਲੋਕਾਂ ਵਾਸਤੇ ਹੈ ਔਰ ਫਰਜ਼ ਹੈ ਕਿ ਅਸੀਂ ਆਪਣੀ ਜ਼ਿੰਮੇਵਾਰੀ ਨਿਭਾਣੀ ਹੈ। ਔਰ ਇਸ ਵਾਰ ਸਾਡੇ ਮਾਨਯੋਗ ਡੀਸੀ ਸਾਹਿਬ ਨੇ ਨਾਅਰਾ ਦਿੱਤਾ ਹੈ ਕਿ ਅਬ ਕੀ ਬਾਰ ਪਚੱਤਰ ਕੇ ਬਾਰ। ਉਹਨੂੰ ਅਸੀਂ ਸਾਰਥਕ ਕਰਨ ਲਈ ਘਰ ਘਰ ਆਪਣੇ ਲੋਕਾਂ ਨੂੰ ਇਹ ਸੰਦੇਸ਼ ਦੇਣਾ ਹੈ ਵੀ ਕੋਈ ਵੀ ਵੋਟਰ ਜਿਹੜਾ ਹੈ ਵੋਟ ਪਾਉਣ ਤੋਂ ਵਾਂਝਾ ਨਾ ਰਹਿ ਜਾਏ। ਜਿਹੜੇ ਹੈਂਡੀਕੈਪ ਨੇ ਜਾਂ ਪਲੱਸ ਪਚਾਸੀ ਪਲੱਸ ਬਜ਼ੁਰਗ ਨੇ, ਅਸੀਂ ਉਹਨਾਂ ਦੀ ਵੀ ਮਦਦ ਕਰਨੀ ਹੈ ਕਿ ਉਹਨਾਂ ਨੂੰ ਅਸੀਂ ਅ, ਨੇੜੇ ਤੋਂ ਨੇੜੇ ਜਿਹੜੇ ਉਹਨਾਂ ਦਾ ਵੋਟ ਅ, ਅ, ਜਿਹੜਾ ਕੇਂਦਰ ਹੈ, ਉੱਥੇ ਜਾ ਕੇ ਉਹ ਵੋਟ ਪਾਉਣ ਲਈ ਉਹਨਾਂ ਨੂੰ ਪ੍ਰੇਰਿਤ ਕਰੀਏ, ਉਹਨੂੰ ਲੈ ਕੇ ਜਾਈਏ। ਔਰ ਆਪਣੇ ਪਰਿਵਾਰ 'ਚ, ਕਹਿੰਦੇ "Charity begins at home", ਜੇ ਆਪਣੇ ਘਰ ਦੇ ਸਾਰੇ ਮੈਂਬਰ ਵੋਟਾਂ ਪਾਣਗੇ ਤੇ ਉਹਨੂੰ ਦੇਖਾ ਦੇਖੀ ਨਾਲ ਦੇ ਵੀ ਪਾਣਗੇ, ਸਾ- ਸਾਰੇ ਸਮਾਜ ਦੇ ਵੀ ਪਾਣਗੇ। ਆਪਣੇ ਘਰ ਚੋਂ ਵੀ ਅਸੀਂ ਇਸ ਤਰ੍ਹਾਂ ਕਰਨਾ ਵੀ ਕੋਈ ਵੀ ਵੋਟਰ ਜਿਹੜਾ ਹੈ ਵੋਟ ਪਾਉਣ ਤੋਂ ਨਾ ਰਹਿ ਜਾਵੇ ਔਰ ਆਪਣੇ ਸਾਰੇ ਸਮਾਜ ਨੂੰ ਵੀ ਪ੍ਰੇਰਿਤ ਕਰਨਾ ਹੈ ਕਿ ਉਹ ਵੱਧ ਤੋਂ ਵੱਧ ਲੋਕ ਜਿਹੜੇ ਆ ਵੋਟ ਪਾਉਣ ਔਰ ਇੱਕ ਅੱਛੀ ਸਰਕਾਰ ਜਿਹੜੀ ਆਪਾਂ ਚੁਣੀਏ ਔਰ ਆਪਣੇ ਦੇਸ਼ ਦੇ ਪ੍ਰਤੀ ਆਪਣੀ ਜ਼ਿੰਮੇਵਾਰੀ ਨਿਭਾਈਏ। ਮੈਂ ਆਸ ਕਰਦਾ ਤੁਸੀਂ ਸਾਰੇ ਇਸ ਕੰਮ ਦੇ ਵਿੱਚ ਪੂਰੀ ਤਨ ਮਨ ਨਾਲ ਸਾਡਾ ਸਾਥ ਦਿਓਗੇ। ਧੰਨਵਾਦ।
ਬਹੁਤ ਹੀ ਸਤਿਕਾਰਯੋਗ ਜ਼ਿਲ੍ਹਾ ਚੋਣ ਅਫਸਰ ਸ਼ਹੀਦ ਭਗਤ ਸਿੰਘ ਨਗਰ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਐਸਡੀਐਮ ਮੈਡਮ ਡਾਕਟਰ ਅਕਸ਼ਤਾ ਗੁਪਤਾ ਆਈਏਐਸ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਤਹਿਸੀਲਦਾਰ ਨਵਾਂਸ਼ਹਿਰ ਜੀ ਦੀ ਅਗਵਾਈ ਦੇ ਵਿੱਚ ਅੱਜ ਅਸੀਂ ਇੱਥੇ ਵੋਟਰ ਪ੍ਰਣ ਵੀ ਲੈ ਰਹੇ ਹਾਂ ਤੇ ਸਾਡੀ ਕੋਸ਼ਿਸ਼ ਹੈ ਕਿ ਅੱਜ ਸੰਗਰਾਂਦ ਦੇ ਸ਼ੁਭ ਦਿਹਾੜੇ ਤੇ ਅਸੀਂ ਗੁਰਦੁਆਰਿਆਂ ਵਿੱਚ ਵੀ ਜਾ ਰਹੇ ਹਾਂ ਸਾਰਿਆਂ ਦੇ ਵਿੱਚ, ਤਾਂ ਕਿ ਆਪਾਂ ਲੋਕਾਂ ਨੂੰ ਵੋਟਾਂ ਪਾਉਣ ਲਈ ਵੱਧ ਤੋਂ ਵੱਧ ਪ੍ਰੇਰਿਤ ਕਰ ਸਕੀਏ, ਕਿਉਂਕਿ ਸਾਡੇ ਇਸ ਵਾਰ ਪਚੱਤਰ ਤੋਂ ਪਾਰ ਸ਼ਹੀਦ ਭਗਤ ਸਿੰਘ ਨਗਰ ਦਾ ਜਿਹੜਾ ਆ ਸਾਡਾ ਨਾਅਰਾ ਹੈਗਾ ਆ, ਕਿਉਂਕਿ ਪਿਛਲੀਆਂ ਵੋਟਾਂ ਦੇ ਵਿੱਚ ਜਿਹੜੀ ਆ VOTING percentage ਬਹੁਤ ਘੱਟ ਸੀ। ਸੋ ਇਸ ਵਾਰ ਜਿਹੜਾ ਸਾਨੂੰ ਟਾਰਗੇਟ ਮਿਲਿਆ ਹੈਗਾ ਆ, ਇਸ ਵਾਰ ਪਚੱਤਰ ਤੋਂ ਪਾਰ ਦਾ ਟਾਰਗੇਟ ਹੈਗਾ ਆ। ਇਹ ਟਾਰਗੇਟ ਆਪਾਂ ਤਾਂ ਹੀ ਪੂਰਾ ਕਰ ਸਕਦੇ ਹਾਂ ਜੇ ਆਪਾਂ ਇੱਕ ਇੱਕ ਮੈਂਬਰ, ਇੱਕ ਇੱਕ ਵੋਟਰ ਜਿਹੜਾ ਆ ਹਾਰਟਲੀ ਜਿਹੜਾ ਆਪਣੇ ਫੈਮਿਲੀ ਮੈਂਬਰ, ਆਪਣੇ ਫਰੈਂਡ ਸਰਕਲ, ਆਪਣੇ ਰਿਸ਼ਤੇਦਾਰੀ ਦੇ ਵਿੱਚ ਸਾਰਿਆਂ ਨੂੰ ਵੋਟਾਂ ਪਾਉਣ ਲਈ ਪ੍ਰੇਰਿਤ ਕਰੇ, ਤਾਂ ਹੀ ਆਪਾਂ ਇਸ ਟਾਰਗੇਟ ਨੂੰ ਪੂਰਾ ਕਰ ਸਕਦੇ ਹਾਂ। ਸੋ ਮੈਂ ਰਿਕੁਐਸਟ ਕਰੂੰਗਾ ਸਾਰਿਆਂ ਨੂੰ ਕਿ ਆਪਾਂ ਜਿੱਥੇ ਵੋਟਰ ਪ੍ਰਣ ਵੀ ਲੈਣਾ ਹੈਗਾ ਆ, ਪਰ ਵੋਟਰ ਪ੍ਰਣ ਲੈ ਕੇ ਆਪਾਂ ਇੱਥੇ ਨਹੀਂ ਛੱਡ ਕੇ ਜਾਣਾ ਹੈਗਾ ਆ, ਉਹਨੂੰ ਆਪਣੇ ਜ਼ਿੰਦਗੀ ਦੇ ਵਿੱਚ ਸਾਰਥਕ ਵੀ ਕਰਨਾ ਹੈਗਾ ਆ, ਤਾਂ ਜੋ ਆਪਾਂ ਅਸਲ ਮਾਇਨਿਆਂ ਦੇ ਵਿੱਚ ਜਿਹੜਾ ਆ ਲੋਕਤੰਤਰ ਨੂੰ ਮਜ਼ਬੂਤ ਕਰ ਸਕੀਏ ਤੇ ਲੋਕਤੰਤਰ ਨੂੰ ਸਾਰਥਕ ਕਰ ਸਕੀਏ। ਸੋ ਅੱਜ ਬਹੁਤ ਹੀ ਸਤਿਕਾਰਯੋਗ ਸਾਡੇ ਤਹਿਸੀਲਦਾਰ ਸਾਹਿਬ ਨਵਾਂਸ਼ਹਿਰ ਜੀ ਦੀ ਅਗਵਾਈ ਦੇ ਵਿੱਚ ਜਿਹੜਾ ਅੱਜ ਆਪਾਂ ਸਵੀਪ ਐਕਟੀਵਿਟੀ ਕਰ ਰਹੇ ਹਾਂ। ਸੋ ਮੈਂ ਰਿਕੁਐਸਟ ਕਰੂੰਗਾ ਸਾਡੇ ਤਹਿਸੀਲਦਾਰ ਸਾਹਿਬ ਨੂੰ, ਪੀ ਛਿੱਬਰ ਜੀ ਨੂੰ, ਕਿ ਉਹ ਅੱਜ ਜਿਹੜਾ ਸੰਗਰਾਂਦ ਦੇ ਸ਼ੁਭ ਮੌਕੇ ਤੇ ਜਿਹੜਾ ਹੈਗਾ ਲੋਕਾਂ ਨੂੰ ਵੋਟਾਂ ਪਾਉਣ ਲਈ ਪ੍ਰੇਰਿਤ ਕਰਨ ਲਈ ਦੋ ਸ਼ਬਦ ਬੋਲਣ। ਸਾਡੇ ਤਹਿਸੀਲਦਾਰ ਸਾਹਿਬ ਨਵਾਂਸ਼ਹਿਰ।
ਸਾਥੀਓ, ਅੱਜ ਬੜਾ ਹੀ ਖੁਸ਼ੀਆਂ ਭਰਿਆ ਦਿਨ ਹੈ, ਸੰਗਰਾਂਦ ਵੀ ਹੈ ਔਰ ਉਸ ਦੇ ਨਾਲ ਹੀ ਜਿਹੜਾ ਇਲੈਕਸ਼ਨ ਹੈ।
ਸਾਡੇ ਸਤਿਕਾਰਯੋਗ ਗੁਰਪਾਲ ਸਿੰਘ ਜੀ, ਪਾਪਾ ਜੀ ਨੂੰ ਗੁਜ਼ਾਰਿਸ਼ ਹੈ ਉਹ ਵੀ ਆਉਣ। ਮਲਕੀਤ ਸਿੰਘ ਜੀ ਆਓ ਪਲੀਜ਼। ਬੀਬੀ ਜੀ ਨੂੰ ਬੇਨਤੀ ਆ, ਬੀਬੀ ਪਰ ਸਾਡੇ ਭੈਣ ਜੀ ਜ਼ਿਲ੍ਹਾ ਸਿੱਖਿਆ ਅਫਸਰ ਆ ਪਰਮਜੀਤ ਜੀ, ਇਹ ਵੀ ਆਓ ਪਲੀਜ਼। ਸੋ ਐਸੀ ਲਾਲ ਤੋਂ ਕੌਣ ਕਰੇ, ਉਹਨਾਂ ਨੂੰ ਵੀ ਬੇਨਤੀ ਹੈ। ਬਹੁਤ ਗੁਰਮੁਖ ਸੱਜਣ ਨੇ, ਹਰ ਵੇਲੇ ਬਹੁਤ ਅੱਛੇ ਸੁਜੈਸ਼ਨ ਦਿੰਦੇ ਨੇ। ਬਹੁਤ ਵੱਡੀ ਵਧਾਈ, ਬਹੁਤ ਵੱਡੀ ਅਚੀਵਮੈਂਟ ਹੈ, ਰਿਮਾਰਕੇਬਲ ਅਚੀਵਮੈਂਟ ਦੀ। ਸੋ ਨਿਹਾਲ ਜੋ ਬੋਲੇ ਸੋ।
ਸੋ ਬਹੁਤ ਬਹੁਤ ਸ਼ੁਕਰੀਆ, ਬਹੁਤ ਧੰਨਵਾਦ। ਸੋ ਸੰਗਤ ਵੱਲੋਂ, ਸਭਾ ਵੱਲੋਂ ਬਹੁਤ ਵਧਾਈ। ਤੁਸੀਂ ਪਲੀਜ਼ ਤਸ਼ਰੀਫ ਫਰਮਾ ਹੋ ਸੰਗਤ, ਬਹੁਤ ਸ਼ੁਕਰੀਆ। ਤੇ ਜਸਪਾਲ ਜੀ ਸਾਡੇ ਔਰ ਸਿੱਧਾ ਸਲਾਮ ਕਰਦੇ ਆ, ਹੋਲਸੇਲ ਦਾ ਕੰਮ ਵੀ ਕਰਦੇ ਨੇ। ਜੀਤਪਾਲ ਸਿੰਘ ਨੇ ਤੇ ਸਾਨੂੰ ਤੋਂ ਗੁਰਚਰਨ ਸਿੰਘ ਛੋਟੇ ਜਿਹੜੇ ਬ੍ਰਦਰ ਨੇ। ਸਤਿਗੁਰਾਂ ਨੇ ਤਰੱਕੀ ਦੀ ਚੈਂਬਰ ਲਾਈ ਹੈ ਤੇ ਉਹ ਬੱਚਾ ਦੇਖੋ ਕੈਨੇਡਾ ਦੇ ਵਿੱਚ ਆਪਣੀ ਪੜ੍ਹਾਈ ਵਧੀਆ ਕਰਕੇ ਔਰ ਅਫੀਸਰ ਰੈਂਕ ਦੇ ਵਿੱਚ ਕੈਨੇਡਾ ਦੇ ਵਿੱਚ ਉਸ ਦੀ ਸਿਲੈਕਸ਼ਨ ਹੋਈ ਹੈ, ਅਪਾਇੰਟਮੈਂਟ ਹੋਈ ਹੈ, ਨਿਯੁਕਤੀ ਹੋਈ ਹੈ ਐਜ਼ ਅ ਕਰੈਕਸ਼ਨ ਅਫੀਸਰ। ਤੇ ਬਹੁਤ ਬਹੁਤ ਵੱਡੀ ਵਧਾਈ ਸੰਗਤ ਔਰ ਸਭਾ ਵੱਲੋਂ ਪਰਿਵਾਰ ਨੂੰ ਵੈਂਕੂਵਰ ਕਰਿਆਨਾ ਸਟੋਰ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।